ਸਤਿ ਸ਼੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਗਲੇ ਤੇ ਰੇਬ ਲਗਾਉਣ ਦਾ ਤਰੀਕਾ। ਆਪਾਂ ਰੇਬ ਲੀਰ ਕੱਟ ਲਈਏ ਤੇ ਆਪਾਂ ਇਹ ਦੋ ਇੰਚ ਦੀ ਕੱਟੀ ਹੈ ਤੇ ਹੁਣ ਤੁਹਾਨੂੰ ਲਾ ਕੇ ਦਿਖਾਉਣੀ ਹੈ ਕਿਸ ਤਰੀਕੇ ਨਾਲ ਲੱਗਦੀ ਹੈ। ਕਈ ਭੈਣਾਂ ਮੇਰੀਆਂ ਇਸ ਤਰ੍ਹਾਂ ਲਾ ਲੈਂਦੀਆਂ ਨੇ, ਫੋਲਡ ਕਰਕੇ ਇਸ ਤਰ੍ਹਾਂ ਧਰ ਲੈਂਦੀਆਂ ਨੇ, ਠੀਕ ਹੈ। ਤੇ ਆਪਾਂ ਇਹਨੂੰ ਇਸ ਤਰ੍ਹਾਂ ਓਪਨ ਕਰਕੇ ਇਸ ਤਰੀਕੇ ਨਾਲ ਲਾਵਾਂਗੇ ਤੇ ਬਾਅਦ ਵਿੱਚ ਆਪਾਂ ਫੋਲਡ ਕਰਾਂਗੇ। ਤੇ ਹੁਣ ਤੁਹਾਨੂੰ ਮੈਂ ਦਿਖਾਉਂਦੀ ਹਾਂ ਲਾ ਕੇ। ਇਸ ਤਰੀਕੇ ਨਾਲ ਆਪਾਂ ਜਦੋਂ ਆਪਣੀ ਗਲਾਈ ਆਉਣੀ ਨਾ, ਥੋੜ੍ਹਾ ਕੱਪੜੇ ਨੂੰ ਉੱਪਰਲੇ ਨੂੰ ਢਿੱਲਾ ਰੱਖਣਾ ਹੈ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਇਹਨੂੰ ਢਿੱਲਾ ਰੱਖਣਾ ਹੈ, ਠੀਕ ਹੈ ਜੀ। ਵੀਡੀਓ ਨੂੰ ਧਿਆਨ ਨਾਲ ਵੇਖਿਓ। ਇਹ ਇਸ ਤਰੀਕੇ ਨਾਲ ਜਿੱਥੇ ਆਪਣੀ ਗੁਲਾਈ ਆਉਣੀ ਉੱਥੇ ਥੋੜ੍ਹਾ ਜਿਹਾ ਜ਼ਿਆਦਾ ਢਿੱਲਾ ਰੱਖਣਾ, ਬਾਕੀ ਦਾ ਕੋਈ ਚੱਕਰ ਨਹੀਂ ਹੈਗਾ। ਤਰੀਕੇ ਨਾਲ ਆਪਾਂ ਇਸ ਤਰੀਕੇ ਨਾਲ ਲਾ ਲਿਆ। ਤੇ ਹੁਣ ਆਪਾਂ ਇਹਨੂੰ ਜਿੱਥੇ ਗਲਾਈ ਏ ਇੱਥੇ ਆਪਾਂ ਇਹਨੂੰ ਛੋਟੇ ਛੋਟੇ ਕੱਟ ਲਗਾ ਲਵਾਂਗੇ, ਇਹ ਇਸ ਤਰੀਕੇ ਨਾਲ, ਠੀਕ ਹੈ। ਇੱਧਰਲੀ ਸਾਈਡ ਤੋਂ ਵੀ ਆਪਾਂ ਲਗਾ ਲਵਾਂਗੇ। ਕੱਟ ਆਪਾਂ ਧਿਆਨ ਨਾਲ ਲਾਉਣੇ ਨੇ ਕਿ ਆਪਣਾ ਨਿਚਲਾ ਕੱਪੜਾ ਨਾ ਕੱਟਿਆ ਜਾਏ। ਹੁਣ ਦੇਖਿਓ, ਇਸ ਤਰੀਕੇ ਨਾਲ ਆਪਾਂ ਇਹਨੂੰ ਆਵੇ ਇਸ ਤਰੀਕੇ ਨਾਲ ਆਹ ਵਾਲੀ ਜਿਹੜੀ ਆਪਣੀ ਕੱਪੜਾ ਹੈ ਇਹਨੂੰ ਅੰਦਰਲੇ ਪਾਸੇ ਇੱਦਾਂ ਅੰਦਰਲੇ ਪਾਸੇ ਨੂੰ ਨਹੀਂ, ਇੱਧਰਲੀ ਸਾਈਡ ਨਹੀਂ ਕਰਨਾ, ਸ਼ਰਟ ਵਾਲੇ ਸਾਈਡ, ਇਹ ਆਪਣੀ ਰੇਬ ਲੀਰ ਵਾਲੀ ਸਾਈਡ ਕਰਨਾ ਹੈ। ਤੇ ਇਸ ਤਰੀਕੇ ਨਾਲ ਜਿੰਨਾ ਵੀ ਆਪਾਂ ਇਹਨੂੰ ਚੌੜੀ ਰੱਖਣਾ, ਚਾਹੇ ਆਪਾਂ ਇੰਨੀ ਰੱਖਣਾ, ਜਿੰਨਾ ਵੀ ਰੱਖਣਾ ਉਸ ਹਿਸਾਬ ਨਾਲ ਆਪਾਂ ਤੁਸੀਂ ਫੋਲਡ ਕਰ ਲਿਓ। ਇਸ ਤਰੀਕੇ ਨਾਲ ਆਪਾਂ ਇੰਨਾ ਕੁ ਹੀ ਰੱਖਣਾ। ਇਸ ਤਰੀਕੇ ਨਾਲ ਕੱਪੜੇ ਨੂੰ ਇਸ ਤਰ੍ਹਾਂ ਅੰਦਰ ਕਰੀ ਜਾਣਾ ਤੇ ਆਪਾਂ ਇੱਦਾਂ ਕੱਪੜੇ ਨੂੰ ਫੋਲਡ ਕਰੀ ਜਾਣਾ ਉੱਪਰਲੇ ਨੂੰ, ਇਸ ਤਰੀਕੇ ਨਾਲ, ਇਹ ਇਸ ਤਰੀਕੇ ਨਾਲ। ਇਹ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਇਸ ਤਰ੍ਹਾਂ ਆਪਣਾ ਤਰਪਾਈ ਕਰਨ ਲੱਗੇ ਕੋਈ ਭੁੰਗ ਨਹੀਂ ਪੈਂਦਾ ਇਹਦੇ ਵਿੱਚ। ਚਾਹੇ ਆਪਾਂ ਗੋਡਿਆਂ 'ਚ ਦੇ ਕੇ ਵੀ ਇਹਨੂੰ ਤਰਪਾਈ ਕਰ ਸਕਦੇ ਹਾਂ, ਉਂਗਲ 'ਤੇ ਰੱਖਣ ਦੀ ਇਹਨੂੰ ਕੋਈ ਜ਼ਰੂਰਤ ਨਹੀਂ, ਇਹਨੂੰ ਕੋਈ ਵਲਾ ਨਹੀਂ ਪੈਂਦਾ। ਇਹ ਇਸ ਤਰੀਕੇ ਨਾਲ ਆਪਾਂ ਇਹ ਇੱਦਾਂ ਐਕਸਟਰਾ ਕੱਪੜਾ ਆਪਾਂ ਕੱਟ ਦੇਵਾਂਗੇ। ਤੇ ਹੁਣ ਇੱਕ ਤੁਹਾਨੂੰ ਦੱਸਾਂ, ਜਿਹੜਾ ਆਪਣਾ ਇੱਧਰ ਵੀ ਐਕਸਟਰਾ ਕੱਪੜਾ ਹੈ ਤੇ ਆਪਾਂ ਦੇਖਿਓ ਇਸ ਤਰ੍ਹਾਂ ਬਿਲਕੁਲ ਸਿਲਾਈ ਦੇ ਨਾਲ ਨਾਲੋਂ ਕੱਪੜਾ ਕੱਟ ਲੈਣਾ ਹੈ, ਠੀਕ ਹੈ ਜੀ। ਇਹ ਇਸ ਤਰੀਕੇ ਦੇ ਨਾਲ ਦੇਖੀ ਜਾਇਓ ਧਿਆਨ ਨਾਲ। ਆ ਦੇਖਿਓ, ਇਹਦੀ ਅੰਦਰਲੀ ਸਾਈਡੋਂ ਵੀ ਫਿਨਿਸ਼ਿੰਗ ਤੇ ਬਾਹਰਲੀ ਸਾਈਡੋਂ ਵੀ ਦੇਖੋ ਜੀ। ਇਹ ਬਾਹਰਲੀ ਇਹ ਆਪਣਾ ਆਪਣੇ ਆਪ ਹੀ ਇਦਾਂ ਫੋਲਡ ਹੋਈ ਜਾਣਾ। ਚਾਹੇ ਆਪਾਂ ਗੋਡਿਆਂ ਦੇ ਵਿੱਚ ਰੱਖ ਕੇ ਤਰਪਾਈ ਇਹਦੀ ਕਰ ਲਈਏ, ਕੋਈ ਵੀ ਭੁੰਗ ਨਹੀਂ ਆਉਂਦਾ। ਇਹ ਇਸ ਤਰੀਕੇ ਦੇ ਨਾਲ ਵੇਖੋ, ਦੇਖੋ ਕਿੰਨੀ ਆਸਾਨੀ ਦੇ ਨਾਲ ਇਹ ਮੁੜ ਰਹੀ ਹੈ ਲੀਰ। ਆਹ ਦੇਖਿਓ ਜੀ, ਕਿੰਨੀ ਆਸਾਨੀ ਦੇ ਨਾਲ ਮੁੜ ਰਹੀ, ਕੋਈ ਵੀ ਭੁੰਗ ਨਹੀਂ ਆ ਰਿਹਾ ਇਹਦੇ ਵਿੱਚ। ਜੇਕਰ ਮੇਰੀ ਵੀਡੀਓ ਪਸੰਦ ਆਈ ਹੋਵੇ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you ਜੀ, ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਵੱਧ ਤੋਂ ਵੱਧ ਕਰਿਓ ਜੀ। Thank you ਜੀ, ਧੰਨਵਾਦ।